ਸੋ Ludhiana forty eight news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਲੁਧਿਆਣਾ ਸ਼ਹਿਰ ਦੀ ਤਾਜਪੁਰ ਰੋਡ ਦੀ, ਜਿੱਥੇ ਕਿ ਇੱਕ ਠੇਕੇ ਦੇ ਬਾਹਰ ਜੋ ਦੇਖਿਆ ਜਾਂਦਾ ਕਿ ਚਾਂਪਾ ਦੀ ਜਿਹੜੀ ਰੇਹੜੀ ਲੱਗੀ ਹੈ, ਉਸ ਰੇਹੜੀ ਦੇ ਉੱਤੇ ਜੋ ਹੰਗਾਮਾ ਹੋਇਆ, ਅ, ਕਈ ਐਸੇ ਮੁੰਡੇ ਜਿਹੜੇ ਅਣਪਛਾਤੇ ਸੀਗੇ, ਇਸੇ ਸੰਜੇ ਗਾਂਧੀ ਕਲੋਨੀ ਦੇ ਦੱਸੇ ਜਾ ਰਹੇ ਨੇ ਕਿ ਜਿਹੜੇ ਅ, ਆਹ ਦੋ ਭਾਈ ਸੀਗੇ, ਇਹਨਾਂ ਨੂੰ ਅ, ਬਹੁਤ ਜ਼ਿਆਦਾ ਗੁੱਝੀਆਂ ਸੱਟਾਂ ਮਾਰ ਕੇ ਇਹਨਾਂ ਦੇ ਸਿਰ ਦੇ ਵਿੱਚ ਰਾੜਾਂ ਰੂੜਾਂ ਮਾਰੀਆਂ। ਤਾਂ ਮੌਕੇ ਤੇ ਜਿਹੜੇ ਸੀ ਕਿ ਪੁਲਿਸ ਅ, ਪੁਲਿਸ ਵੀ ਜਿਹੜੀ ਬੁਲਾਈ ਗਈ ਹੈ, ਪੰਜਾਬ ਪੁਲਿਸ ਇੱਥੇ ਸਾਡੇ ਨਾਲ ਮੌਜੂਦ ਸੀ। ਇਹਨਾਂ ਦੇ ਬਿਆਨ ਜਿਹੜੇ ਲਿੱਤੇ ਜਾਣਗੇ, ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੇ ਮੁੰਡੇ ਨੇ ਉਹਨਾਂ ਦੀ ਪੂਰੀ ਫੋਟੋਆਂ ਜਿਹੜੀਆਂ ਉਹ ਆ ਚੁੱਕੀਆਂ ਨੇ। ਇੱਥੇ ਕਈ ਜਗ੍ਹਾ ਤੇ ਇਦਾਂ ਕਿ ਕੈਮਰੇ ਵੀ ਲੱਗੇ ਹੋਏ ਨੇ, ਉਹ ਵੀਡੀਓ ਫੁਟੇਜ ਜਿਹੜੀ ਹੈ ਉਹ ਕਢਾਈ ਜਾਏਗੀ, ਉਹ ਖੰਗਾਲੀ ਜਾਏਗੀ। ਪੰਜਾਬ ਪੁਲਿਸ ਦੀ ਪੂਰੀ ਜਿਹੜੀ ਅ, ਟੀਮ ਹੈ ਜਿਹੜੀ ਉਸ ਹਿਸਾਬ ਨਾਲ ਪੂਰਾ ਕੰਮ ਕਰੇਗੀ। ਅ, ਕਿਸੇ ਵੀ ਤਰ੍ਹਾਂ ਦੇ ਕੋਈ ਵੀ ਜਿਹੜੇ ਪ੍ਰੂਫ ਨੇ ਉਹ ਸਾਰੇ ਨਿਕਾਲੇ ਜਾਣਗੇ। ਤਾਂ ਜਿਹੜਾ ਅੰਜਾਮ, ਜਿਹੜਾ ਆਰੋਪ ਜਿਹੜਾ ਲਗਾਇਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਕਿ ਇਹ ਚਾਂਪਾਂ ਵਾਲੀ ਜਿਹੜੀ ਰੇਹੜੀ ਹੈ, ਤੁ- ਅ, ਤੁਹਾਨੂੰ ਲਾਈਵ ਤਸਵੀਰ ਦਿਖਾਈ ਜਾ ਰਹੀ ਹੈ ਕਿ ਇਸ ਅ, ਚਾਂਪਾਂ ਵਾਲੇ ਵੀਰ ਦਾ ਜਿਹੜਾ ਨਾਮ ਸਿੱਧਾ ਲਿਆ ਲਿਆ ਜਾ ਰਿਹਾ ਹੈ ਕਿ ਇਹਨੇ ਫੋਨ ਕੀਤਾ ਸੀ ਤਾਂ ਇਹਦੇ ਕਹਿਣ ਤੇ ਇਹ ਮੁੰਡੇ ਆਏ ਨੇ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਜਿਹੜੇ ਹਾਲਾਤ ਨੇ। ਇਹ ਦੇਖੋ, ਮਾਰ ਮਾਰ ਕੇ ਮੁੰਡਿਆਂ ਦਾ ਕੀ ਹਾਲ ਕਰ ਦਿੱਤਾ, ਇਹਨਾਂ ਦੇ ਸਿਰ ਤੇ ਰਾੜਾਂ ਮਾਰੀਆਂ ਗਈਆਂ। ਇਹ ਜਾ ਕੇ ਤੁਸੀਂ ਸਿਵਲ 'ਚ ਪਰਚਾ ਕਰਾ ਕੇ ਆਏ ਹੋ?
ਹਾਂਜੀ ਹਾਂਜੀ ਹਾਂਜੀ
ਕਿੰਨੀ ਦੇਰ ਹੋ ਗਈ ਤੁਹਾਡੀ ਲੜਾਈ ਨੂੰ?
ਛੇ ਵਜੇ, ਛੇ ਵਜੇ ਕੇ
ਛੇ ਵਜੇ ਹੋਈ ਸੀ। ਤੇ ਤੁਸੀਂ ਕਿੰਨੀ ਦੇਰ ਹੋ ਗਈ ਥਾਣੇ ਕੋਈ ਕੰਪਲੇਂਟ ਕੀਤੀ, ਕਿੰਨੀ ਦੇਰ ਹੋ ਗਈ?
ਕੰਪਲੇਂਟ ਕੀਤੇ ਹੋਏ ਘੰਟਾ ਘੰਟਾ ਹੋ ਗਿਆ ਜੀ।
ਘੰਟਾ ਹੋ ਗਿਆ। ਤੁਹਾਡੀ ਕੋਈ ਸੁਣਵਾਈ ਵਗੈਰਾ ਹੋਈ ਹੈ? ਕੋਈ ਮੁਲਾਜ਼ਮ ਪਹੁੰਚੇ ਨੇ?
ਹਾਂਜੀ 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 ਹਾਂ, ਬਿਲਕੁਲ ਜੀ, ਨਾਲ ਆਏ।
ਕੀ ਕਹਿ ਰਹੇ ਨੇ ਮੁਲਾਜ਼ਮ? ਤੁਹਾਡੇ ਹੱਕ ਦੇ ਵਿੱਚ ਕੁਝ ਕਹਿ ਰਹੇ ਨੇ?
ਹਾਂ, ਮੁਲਾਜ਼ਮ ਜੀ ਸਾਡੇ ਹੱਕ ਦੇ ਵਿੱਚ ਹੈਗੇ, ਕਹਿੰਦੇ ਜੀ ਅਸੀਂ ਪੂਰੀ ਕਾਰਵਾਈ ਕਰਾਂਗੇ, ਅਸੀਂ ਤੁਹਾਡੇ ਨਾਲ ਹਾਂ।
ਅੱਛਾ ਜੀ।
ਹਾਂ, ਮੁਲਾਜ਼ਮ ਸਾਡੇ ਨਾਲ ਆ, ਸਾਡੇ ਨਾਲ ਆਏ ਨੇ। ਉਹ ਮੌਕੇ ਮੌਕੇ ਦੇ ਵਾਰਦਾਤ ਤੇ ਪੂਰੀ ਕਾਰਵਾਈ ਕਰਦੇ ਪਏ ਨੇ। ਹੁਣ ਜਿਹੜਾ ਮੌਕੇ ਤੇ ਬੰਦਾ ਹੈਗਾ ਉਹ ਦੱਸੂਗਾ ਕਿ ਇੱਥੇ ਜਿਹੜੇ ਬੰਦੇ ਸੀਗੇ ਉਹ ਕੌਣ ਸੀਗੇ।
ਮੌਕੇ ਤੇ ਬੰਦਾ ਕੌਣ ਸੀਗਾ?
ਆਹ ਬੰਦਾ ਸੀਗਾ ਰੇੜੀ ਵਾਲਾ, ਰੇੜੀ ਵਾਲਾ।
ਇਹ ਰੇੜੀ ਵਾਲਾ, ਚਾਂਪਾਂ ਵਾਲਾ।
ਦੋ ਬੰਦੇ ਦਾ ਇਹਦੇ ਫੋਨ ਕੀਤੇ ਤੇ ਆਏ ਆ, ਬੁਲਟ ਤੇ ਜਿਹੜੇ ਮੁੰਡੇ ਆਏ ਉਹ ਇਹਦੇ ਇਹਦੇ ਫੋਨ ਕੀਤੇ ਤੇ ਆਏ ਆ।
ਅ- ਅਸੀਂ ਅਸੀਂ ਤੇ ਇਹਦੇ ਦੁਕਾਨ ਤੇ ਅਸੀਂ ਇਹਦੇ- ਅਸੀਂ ਇਹਦੇ ਦੁਕਾਨ ਤੇ ਸਾਮਾਨ ਲੈਣ ਆਏ ਸੀਗੇ, ਅਸੀਂ ਤੇ ਆਪਣਾ ਸਾਮਾਨ ਲੈਣ, ਉਹ ਬੰਦੇ
ਬਾਦਲ ਬਾਦਲ ਨਾਮ ਦਾ ਜਿਹੜਾ ਮੁੰਡਾ ਆ, ਜਿਹੜਾ ਇਹਨੂੰ ਕੁੱਟਣ ਆਇਆ ਸੀਗਾ, ਉਹਨੇ ਸਾਨੂੰ ਕੁ- ਕੁੱਟਿਆ।
ਨਹੀਂ, ਜਿਹੜੀ ਲੜਾਈ ਜਿਹੜੀ ਹੋਈ ਹੈ ਇਹ ਕੀ ਵਜ੍ਹਾ, ਕੀ ਵਜ੍ਹਾ ਕੀ ਸੀਗੀ?
ਇਹ ਬੰਦੇ ਦੀ ਸੀਗੀ, ਇਹ ਬੰਦੇ ਦੀ ਸੀਗੀ।
ਅੱਛਾ,
ਇਹ ਆਪਸ 'ਚ ਲੜਦੇ ਪਏ ਸੀ, ਇਹਨੂੰ ਗਾਲਾਂ ਕੱਢਦਾ ਸੀ ਮਾਂ ਭੈਣ ਦੀਆਂ।
ਲੜਾਈ ਲੜਾਈ ਜੀ, ਲੜਾਈ ਦੀ ਵਜ੍ਹਾ ਇਹ ਹੈ ਕਿ ਅਸੀਂ ਆਏ ਸੀਗੇ ਸਾਮਾਨ ਲੈਣ। ਚੁੱਪ, ਇੱਕ ਮਿੰਟ ਯਾਰ।
ਹਾਂ, ਕਿਹੜੀ ਤੂੰ ਬੋਲ, ਦੱਸ ਨਾ ਫਿਰ, ਤੂੰ ਝੂਠ ਕਾਹਤੋਂ ਬੋਲਦਾ ਪਿਆ?
ਲੜਾਈ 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 ਦੀ ਵਜ੍ਹਾ ਇਹ ਹੈਗੀ ਕਿ ਅਸੀਂ ਆਏ ਸੀਗੇ ਸਾਮਾਨ ਲੈਣ, ਉਹਨੇ ਸਾਨੂੰ ਸਾਨੂੰ ਕਿਹਾ ਜੀ ਹਟ ਹਟੋ ਭੈਣ ਚੋਦੋ, ਤੁਸੀਂ ਇੱਥੇ ਕੁਛ ਨਹੀਂ ਮਿਲਣਾ। ਅਸੀਂ ਕਿਹਾ ਭਾਜੀ ਤੁਹਾਡੀ ਆਪਸ ਦਾ ਮਾਮਲਾ ਹੈਗਾ, ਤੁਸੀਂ ਸ਼ਾਂਤ।
ਜਾਣੀ ਕਿ ਤੁਹਾਡੇ ਨਾਲ ਰੋਡ ਦੇ ਉੱਤੇ ਸ਼ਰੇਆਮ ਧੱਕੇਸ਼ਾਹੀ ਕਰ ਰਹੇ ਹੈ।
ਧੱਕਾਸ਼ਾਹੀ ਹੋਇਆ, ਧੱਕਾ ਹੀ ਹੋਇਆ ਜੀ।
ਤੇ ਕਾਨੂੰਨ ਵੀ ਹੈ ਜਿਹੜਾ ਉਹ ਗਹਿਰੀ ਗੂੜੀ ਨੀਂਦ ਸੁੱਤਾ ਹੋਇਆ ਹੈ, ਕਾਨੂੰਨ ਜਿਹੜਾ ਨਹੀਂ ਦੇਖ ਰਿਹਾ। ਜੇ ਅੱਜ ਕਾਨੂੰਨ ਦੇ ਜਿਹੜੇ ਮੁਲਾਜ਼ਮ ਨੇ ਇੱਥੇ ਪਹੁੰਚੇ ਨੇ, ਕੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਤੁਹਾਡੀ ਜਿਹੜੀ ਕਾਰਵਾਈ ਉਹ ਸਿਰੇ ਲਾਉਣਗੇ?
ਕਹਿ ਰਹੇ ਆ।
ਕਹਿ ਰਹੇ ਆ
ਜੀ।
ਕਹਿ ਰਹੇ ਹਲੇ।
ਅੱਛਾ, ਤੁਸੀਂ ਹੋਰ ਵੀ ਅੱਗੇ ਕਿਸੇ ਨੂੰ ਵੀ ਇਤਲਾਹ ਕੀਤੀ ਹੈ? ਪਰਚਾ ਕਰਾ ਕੇ ਆਏ ਹੋ ਸਿਵਲ 'ਚ?
ਨਹੀਂ, ਹਲੇ ਨਹੀਂ।
ਹਾਂਜੀ ਹਾਂਜੀ, ਪਰਚਾ ਕਰਾ ਕੇ
ਪਰਚਾ ਕਰਾ ਕੇ
ਉਹਦੀ ਐਮ ਆਰ ਐਲ ਕਿੱਥੇ ਹੈ?
ਆਏ, ਦਿੱਤੀ ਹੈ,
ਐਮ ਐਲ ਆਰ ਇਹਨਾਂ ਨੂੰ ਦੇਤੀ ਹੈ ਜੀ, ਦੇ
ਦੇ ਦਿੱਤੀ ਹੈ।
ਦਿੱਤੀ ਹੈ ਜੀ।
ਦਿੱਤੀ ਗਈ ਹੈ।
ਆਓ ਜਾ- ਅ, ਜਾਣਦੇ ਹਾਂ ਕਿ ਸਾਡੇ ਜਿਹੜੇ ਸੱਤ ਨੰਬਰ ਥਾਣੇ ਦੇ ਵਿੱਚੋਂ, ਡਿਵੀਜ਼ਨ ਅ, ਥਾਣੇ ਦੇ ਵਿੱਚੋਂ ਜਿਹੜੇ ਅਫਸਰ ਆਏ ਨੇ, ਅਸੀਂ ਉਹਨਾਂ ਦੇ ਕੋਲੋਂ ਬਿਆਨ ਲਵਾਂਗੇ। ਹਾਂਜੀ ਸਰ, ਕੀ ਹਾਲ ਹੈ ਜੀ?
ਵਧੀਆ ਵਧੀਆ ਸਭ।
ਅ, ਸਰ, ਕੀ ਕਹਿਣਾ ਚਾਹੋਗੇ ਤੁਸੀਂ ਆ ਜਿਹੜਾ ਪੰਗਾ ਹੋਇਆ ਇਹਦੇ ਬਾਰੇ?
ਇਹ ਹਨੀ ਸਿੰਘ ਨਾਮ ਦੇ ਬੰਦੇ ਨੇ ਇੱਕ ਦਰਖਾਸਤ ਦਿੱਤੀ ਹੈ।
ਜੀ।
ਉਹ ਆਪਣੇ ਰਿਸ਼ਤੇਦਾਰਾਂ ਨਾਲ ਇੱਥੇ ਆਇਆ ਸੀ ਮਲਾਈ ਚਾਂਪ ਲੈਣ ਵਾਸਤੇ।
ਜੀ।
ਉਹਨੇ ਨਾਮਲੂਮ ਵਿਅਕਤੀ ਨੇ ਕੁੱਟਮਾਰ ਕੀਤੀ ਹੈ। ਦਰਖਾਸਤ ਲਿਖ ਲਈ ਹੈ, ਮੌਕਾ ਦੇਖਦੇ ਹਾਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਸਰ।
ਠੀਕ ਹੈ ਜੀ। ਕੁਝ ਵੈਸੇ ਪਤਾ ਲੱਗਿਆ, ਕਹਿੰਦੇ ਵੀ ਸੰਜੇ ਗਾਂਧੀ ਕਲੋਨੀ ਦੇ ਮੁੰਡੇ ਨੇ ਸਾਰੇ।
ਕਹਿ ਰਹੇ ਆ, ਪਰ ਸੀਸੀਟੀਵੀ ਕੈਮਰੇ ਹਜੇ ਦੇਖਣੇ ਆ, ਦੇਖ ਕੇ ਉਦੋਂ ਬਾਅਦ ਕਾਰਵਾਈ ਕਰੀ। ਸਵੇਰੇ ਮਲਾ- ਇਹਨੇ ਲਵਾਂਗੇ ਮੈਡੀਕਲ ਰਿਪੋਰਟਾਂ ਲੈ ਕੇ ਕਾਰਵਾਈ ਕਰ ਦਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਲਾਈਵ ਜਿਹੜੀ ਤਸਵੀਰ ਦੇਖ ਰਹੇ ਹੋ ਤਾਜਪੁਰ ਰੋਡ ਦੀ, ਅ, ਦ- ਦੱਸਿਆ ਜਾ ਰਿਹਾ ਕਿ ਤਾਜਪੁਰ ਰੋਡ ਡੈਰੀਆਂ ਦੇ ਕੋਲ ਜਿਹੜਾ ਅ, ਜਾਨਲੇਵਾ ਹਮਲਾ ਕੀਤਾ, ਬੰਦਿਆਂ ਦੇ ਉੱਤੇ ਅਟੈਕ ਕੀਤਾ, ਰਾੜਾਂ ਮਾਰੀਆਂ ਗਈਆਂ, ਇਹਨਾਂ ਦਾ ਸਿਵਲ ਦੇ ਵਿੱਚ ਪਰਚਾ ਹੋ ਚੁੱਕਿਆ ਹੈ। ਸੋ ਸਾਡੇ ਨਾਲ ਆਈਓ ਕ੍ਰਿਸ਼ਨ ਲਾਲ ਜੀ, ਕ੍ਰਿਸ਼ਨਪਾਲ ਜੀ ਜੇ ਉਹਨਾਂ ਦੇ ਬਿਆਨ ਆਏ ਨੇ, ਜਿਹੜੇ ਥਾਣੇਦਾਰ ਨੇ ਮੌਜੂਦ ਅ, ਇਸ ਟਾਈਮ ਡਿਊਟੀ ਦੇ ਉੱਤੇ, ਉਹਨਾਂ ਦੇ ਬਿਆਨ ਆਏ ਨੇ ਕਿ ਕੱਲ ਜਿਹੜੇ ਇੱਥੇ ਦੇ ਕੈਮਰੇ ਨੇ ਉਹ ਸਾਰੇ ਖੰਗਾਲੇ ਜਾਣਗੇ, ਜੋ ਕੁਝ ਵੀ ਇਹਨਾਂ ਦੇ ਅ, ਤਹਿਤ ਬਣਦੀ ਕਾਰਵਾਈ ਹੋਏਗੀ, ਅਸੀਂ ਇਸ ਕਾਰਵਾਈ ਨੂੰ ਜ਼ਰੂਰ ਕਰਾਂਗੇ। ਧੰਨਵਾਦ ਜੀ।